ਆਏ ਦਿਨ ਆਵਾਰਾ ਕੁੱਤਿਆਂ ਵੱਲੋਂ ਵੱਖ-ਵੱਖ ਥਾਵਾਂ ਤੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਨੋਚ-ਨੋਚ ਕੇ ਖਾਣ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਅਜਿਹੀ ਘਟਨਾ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇ ਸ਼ਾਹ ਵਿੱਚ ਵਾਪਰੀ, ਜਿੱਥੇ ਇੱਕੋ ਹੀ ਪਿੰਡ ਦੇ ਦਰਜਨ ਦੇ ਕਰੀਬ ਵਿਅਕਤੀਆਂ ਨੂੰ ਆਵਾਰਾ ਹਲਕੇ ਕੁੱਤੇ ਵੱਲੋਂ ਕੱਟਿਆ ਗਿਆ, ਜਿਸ ਵਿੱਚ ਮਾਸੂਮ ਬੱਚੇ ਵੀ ਸ਼ਾਮਲ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਆਵਾਰਾ ਕੁੱਤਿਆਂ ਦੀ ਇੰਨੀ ਕੁ ਜ਼ਿਆਦਾ ਦਹਿਸ਼ਤ ਹੋ ਚੁੱਕੀ ਹੈ ਕਿ ਲੋਕਾਂ ਦਾ ਗਲੀਆਂ ਘਰਾਂ ਚੋਂ ਨਿਕਲਣਾ ਮੁਸ਼ਕਲ ਹੋ ਚੁੱਕਿਆ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਆਵਾਰਾ ਕੁੱਤਿਆਂ ਨੂੰ ਨਕੇਲ ਪਾਈ ਜਾਵੇ ਜਾਂ ਇਹਨਾਂ ਨੂੰ ਸਰਕਾਰ ਆਪਣੇ ਕਾਬੂ ਵਿੱਚ ਕਰਕੇ ਰੱਖੇ, ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਘਟਨਾਵਾਂ ਨਾ ਵਾਪਰਨ। ਸਿਹਤ ਵਿਭਾਗ ਦੀ ਟੀਮ ਨੇ ਪਹੁੰਚ ਕੇ ਲੋਕਾਂ ਨੂੰ ਇਲਾਜ ਕਰਾਉਣ ਬਾਰੇ ਜਾਣਕਾਰੀ ਦਿੱਤੀ। ਤੁਸੀਂ ਜੁੜੇ ਰਹੋ Public Prime TV ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ, ਕੀ ਨਾਂ ਆਪਣਾ?
ਜਤਿੰਦਰ ਸਿੰਘ।
ਜੀ, ਇਹ ਕੀ ਮਾਮਲਾ ਜਿਹੜਾ ਜ਼ਖਮੀ ਹੋਏ ਹੋ?
ਭਾਜੀ, ਕੁੱਤੇ ਨੇ ਵੱਢਤਾ।
ਕਿਹੜਾ ਕੁੱਤਾ ਸੀ? ਰੱਖਿਆ ਸੀ ਕਿਹਦਾ ਕਿ ਅਵਾਰਾ ਸੀ?
ਅਵਾਰਾ।
ਜੀ, ਕਿੱਥੋਂ ਆਇਆ ਸੀ, ਪਤਾ ਕੋਈ?
ਨਹੀਂ ਨਹੀਂ, ਪਤਾ ਨਹੀਂ ਕਿੱਥੋਂ ਆਇਆ।
ਅੱਛਾ, ਹੋਰ ਵੀ ਪਤਾ ਲੱਗਾ ਜੀ ਕਿੰਨੇ ਲੋਕਾਂ ਨੂੰ ਜ਼ਖਮੀ ਕੀਤਾ ਹੈ?
12-13 ਨੂੰ।
ਜੀ, ਹਾਂਜੀ ਵੀਰ, ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਵੀ ਇਹਨਾਂ ਨੂੰ ਕੁੱਤਿਆਂ ਨੂੰ ਫੜ ਕੇ ਤੇ ਮਾਰਿਆ ਜਾਵੇ।
ਜੀ, ਇਹ ਜ਼ਖਮੀ ਹੋਏ ਹੋ, ਕੀ ਕਾਰਨ ਆ?
ਇਹ ਸਰ ਜੀ, ਮੈਂ ਨਾ ਜਦੋਂ ਡਿਊਟੀ ਤੋਂ ਆਇਆ ਤੇ ਘਰੋਂ ਬਾਹਰ ਲੱਗਾ ਨਿਕਲਣ ਤੇ ਕੁੱਤਾ ਆ ਰਿਹਾ ਸੀ, ਉਹਨੇ ਆਉਂਦਿਆਂ ਮੇਰੇ ਪੱਟ ਤੋਂ ਫੜ ਲਿਆ ਜੀ। ਤੇ ਮੈਂ ਬਥੇਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੇਰ ਵੀ ਦੰਦ ਜ਼ਿਆਦਾ ਡੂੰਘੇ ਲਾ ਗਿਆ ਜੀ।
ਇਹ ਕੁੱਤਾ ਕਿਸੇ ਦਾ ਰੱਖਿਆ ਹੈ ਕਿ ਅਵਾਰਾ ਸੀ?
ਨਹੀਂ, ਅਵਾਰਾ ਸੀ, ਅਵਾਰਾ ਨੂੰ ਹਲਕਾ ਪੂਰਾ ਹੋਇਆ ਸੀ, ਮੂੰਹ ਚੋਂ ਝਿੱਗ ਸੁੱਟਣ ਡਈ ਸੀ ਜੀ।
ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਕਿਹਨੂੰ ਵੱਢਿਆ?
ਹਾਂਜੀ, ਹੋਰ ਵੀ ਵੱਢਿਆ।
ਕਿੰਨੇ ਲੋਕ ਨੇ?
ਉਹ 10 ਲੋਕ ਨੇ ਜਿਨ੍ਹਾਂ ਨੂੰ ਵੱਢਿਆ।
ਅੱਛਾ, ਕੌਣ ਕੌਣ ਲੋਕ ਨੇ ਉਹ ਜਿਨ੍ਹਾਂ ਨੂੰ ਵੱਢਿਆ ਹੋਰ?
ਇਹ ਸਰ ਜੀ, ਸਾਡੇ ਤਿੰਨ ਚਾਰ ਘਰ ਸਾਡੇ ਲਾਗੇ ਆ, ਦੋ ਚਾਰ ਘਰ ਹੋਰ ਆ ਜਿਨ੍ਹਾਂ ਨੂੰ ਵੱਢਿਆ। 10 ਤੋਂ 12 ਜਣੇ ਜਾਣੀ ਕਿ ਜਿਨ੍ਹਾਂ ਨੂੰ ਵੱਢਿਆ ਕੁੱਤੇ ਨੇ, ਅਵਾਰਾ ਕੁੱਤੇ।
ਜੀ।
ਤੇ ਕੁੱਤੇ ਹੈ ਹੀ ਬਹੁਤ ਜ਼ਿਆਦਾ ਵਾ ਤੇ ਇਹ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦਾ ਵੀ ਜਾਣਾ ਸਕੂਲੋਂ ਤੇ ਆਉਣ ਦਾ ਬੜੀ ਮੁਸ਼ਕਲ ਆ ਜੀ। ਬਹੁਤ ਜੀਣਾ ਹਰਾਮ ਹੋਇਆ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਮੇਰੇ ਆਹ ਜਿਹੜੇ ਲੱਗਾ ਵਾ ਇਹਦਾ।
ਇਹ ਵੈਕਸੀਨ ਲਵਾਈ ਹੈ ਜੀ ਇਹਦੀ?
ਹਾਂਜੀ, ਲਵਾਈ ਹੈ।
ਕਿੱਥੋਂ ਲਵਾ ਕੇ ਆਏ ਹੋ?
ਇਹ ਥਰੀਏਵਾਲ ਤੋਂ ਜੀ।
ਠੀਕ। ਹਾਂਜੀ ਬਾਬੂ, ਸਭ ਤੋਂ ਪਹਿਲਾਂ ਨਾਮ ਦੱਸ ਦਿਓ।
ਬਲਵਿੰਦਰ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ।
ਜੀ, ਕੀ ਮਾਮਲਾ ਹੈ ਅੱਜ ਮੀਡੀਆ ਦੇ ਸਾਹਮਣੇ?
ਮੀਡੀਆ ਦੇ ਸਾਹਮਣੇ ਇਹ ਹੈ ਮਾਮਲਾ ਜੀ, ਸਾਡੇ ਪਿੰਡ ਦੇ ਅਵਾਰਾ ਕੁੱਤੇ ਬਹੁਤ ਜ਼ਿਆਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ।
ਕੱਲ੍ਹ ਸ਼ਾਮੀਂ ਦਰਜਨ ਦੇ ਕਰੀਬ ਬੰਦਿਆਂ ਨੂੰ ਕੁੱਤੇ ਨੇ ਕੱਟਿਆ ਇੱਕ ਹਲਕਾਏ ਨੇ।
ਜੀ।
ਤੇ ਇਹਨਾਂ ਦਾ ਇਹੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ, ਕੋਈ ਸਿਹਤ ਵਿਭਾਗ ਵੱਲੋਂ ਹੁਣ ਟੀਮ ਪੁੱਜੀ ਆ ਜੀ ਪਿੰਡ ਕਿਸੇ ਨੂੰ ਵੈਕਸੀਨ ਲਾਉਣ ਵਾਸਤੇ ਜਾਂ ਕੋਈ ਹੋਰ ਮੈਡੀਕਲ ਸਹੂਲਤ ਮਿਲੀ ਹੋਵੇ?
ਨਹੀਂ ਜੀ, ਕੋਈ ਨਹੀਂ ਮਿਲੀ ਜੀ, ਇਹ ਤੇ ਕੋਈ ਨਹੀਂ ਮਿਲੀ। ਇਹ ਆਪ ਹੀ ਜਿਹਨੇ ਆਪਣੇ ਆਪ ਹੀ ਟੀਕੇ ਲਵਾਏ ਆਪਣੇ ਪੈਸੇ ਖਰਚ ਕੇ ਕੋਲੋਂ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੈ ਪ੍ਰਸ਼ਾਸਨ ਨੂੰ ਕਿ ਇਹ ਕੁੱਤੇ ਅਵਾਰਾ ਹਟਾਏ ਜਾਣ।
ਹਾਂਜੀ ਬਾਬਾ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਕੋਟਲੀ ਢੋਲਾ ਸ਼ਾਹ।
ਜੀ, ਕੀ ਮਾਮਲਾ ਸਾਰਾ ਇਹ?
ਇਹੋ ਜਿਹੜੇ ਮਤਲਬ ਹਲਕਾਏ ਕੁੱਤੇ ਆ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਪਿੰਡ 'ਤੇ ਨੁਕਸਾਨ ਕੀਤਾ। ਇੱਕ ਮੇਰੇ ਬੇਟੇ ਨੂੰ ਵੀ ਕੱਟਿਆ।
ਜੀ।
ਤੇ ਜ਼ਿਆਦਾ ਕੱਟਿਆ ਹੈਗਾ।
ਜੀ, ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸਾਡੇ ਪਿੰਡ 'ਚ ਆ ਕੇ ਵੇਖਣ, ਕੋਈ ਨਾ ਕੋਈ ਇਹਨਾਂ ਬੱਚਿਆਂ ਨੂੰ ਕੋਈ ਸਹੂਲਤ ਵੀ ਦਿੱਤੀ ਜਾਵੇ, ਜਿਨ੍ਹਾਂ ਨੇ ਟੀਕੇ ਟਾਕੇ ਲਾਉਣੇ ਨੇ।
ਹਾਂਜੀ ਸਾਹਿਬ, ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ।
ਤੇ ਮੈਂ ਧਰਮਿੰਦਰ ਸਿੰਘ, ਸਰਪੰਚ ਕੋਟਲੀ ਢੋਲੇ ਸ਼ਾਹ।
ਜੀ।
ਮੈਂ ਇਸ ਮਸਲੇ 'ਚ ਇਕੱਠੇ ਹੋਏ ਆ ਸਾਰੇ ਜੀ, ਜਿਹੜੇ ਆਵਾਰਾ ਕੁੱਤੇ ਮਤਲਬ ਫਿਰਦੇ ਆ। ਕੱਲ੍ਹ ਇੱਕ ਹਲਕਾਇਆ ਕੁੱਤਾ ਸੀ ਤੇ ਉਹਨੇ ਬਹੁਤ ਜਾਣਿਆਂ ਨੂੰ ਮਤਲਬ ਕੱਟ ਲਿਆ, ਵੱਢ ਲਿਆ ਵਾ।
ਜੀ।
ਤੇ ਬਹੁਤ ਜ਼ਖਮੀ ਕੀਤੇ ਆ। ਤੇ ਇਹਨਾਂ ਆਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ। ਮੈਂ ਦਰਜਨ ਦੇ ਕਰੀਬ ਹੈ, ਇੱਕ ਪਰਿਵਾਰ ਦੇ 7-8 ਜੀ ਆ ਜੀ, ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਕੱਟ ਗਏ ਆ।
ਜੀ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਕੋਈ ਨਾ ਕੋਈ ਇਹਨਾਂ ਦਾ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਵੇ, ਨਹੀਂ ਤੇ ਬਹੁਤ ਜ਼ਿਆਦਾ ਆਵਾਰਾ ਕੁੱਤੇ ਆ, 10-10, 15-15 ਇਕੱਠੇ ਬੈਠੇ ਹੁੰਦੇ ਆ ਜੀ। ਕਿਤੇ ਜਾਣਾ ਹੋਵੇ ਬੰਦੇ ਨੇ, ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ।
ਜੀ।
ਬੱਚਿਆਂ ਨੂੰ, ਹਾਂ, ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਵੀ ਬਹੁਤ ਨਾਲ ਜਾਂਦੇ ਆ ਤੇ ਉਹਨਾਂ ਦੇ ਮਾਂ ਪਿਓ, ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਆਵਾਰਾ ਕੁੱਤਿਆਂ ਦਾ ਕਰਕੇ ਹੀ।
ਤੇ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ, ਨਹੀਂ ਸਾਡੇ ਕੋਲ ਆਇਆ ਇਹਨਾਂ ਬਾਰੇ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਨਹੀਂ ਤੇ ਸੰਬੰਧਿਤ ਵਿਭਾਗ ਵੱਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ, ਇਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਸਾਰੇ ਪਿੰਡ ਧਰਨਾ ਲਾਵਾਂਗੇ।
ਹਾਂਜੀ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਅਵਾਰਾ ਕੁੱਤਾ ਨੇ ਵੱਢਿਆ ਹੈ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ,
ਲਵਾਇਆ ਯਾਰ।
ਕਿੱਥੋਂ ਲਵਾਇਆ?
ਲਵਾਇਆ, ਇਹ ਨਹੀਂ ਪਤਾ 250 ਦਾ ਲਾਇਆ ਜੇ ਕਿਹੜਾ, ਪਰ ਕੁਛ ਨਹੀਂ ਦਿੱਤਾ ਉਹਨੇ।
ਉਹਦੀ ਪਰਚੀ ਨਹੀਂ ਦਿੱਤੀ ਉਹਨੇ? ਉਹਦੇ ਕੋਲ ਲਿਖਵਾ ਕੇ ਨਾ ਵੀ ਕਿਹੜਾ ਟੀਕਾ ਆਪਾਂ ਨੂੰ ਉਹਨੇ ਕਿਹੜਾ ਲਾਇਆ ਵਾ, ਉਹ ਲਿਖਵਾ ਕੇ ਤਾਂ ਅੱਜ ਮਜੀਠੇ ਜਾਣਾ ਹੁਣੇ।
ਮੈਂ ਕਹਿ ਡਾਕਟਰ ਰੀਨੂ ਨੇ ਭੇਜਿਆ। ਠੀਕ।
ਠੀਕ। ਮੈਂ ਦਾ ਲਾਓ।
ਕੋਈ
ਜਾਓ ਮੇਰੇ ਵੀਰ।
ਠੀਕ।
ਠੀਕ ਹੈ, ਹੁਣੇ ਤੁਸੀਂ ਪਹੁੰਚ ਜਾਓ।
ਹੋਰ ਕਿਹੜਾ ਘਰ ਅੱਗੇ?
ਆਪਾਂ ਨੂੰ ਪਤਾ ਲੱਗਾ ਹੈ ਨਾ ਕਿ ਇੱਥੇ ਕੁੱਤਿਆਂ ਨੇ ਵੱਢਿਆ ਵਾ ਆਪਾਂ ਨੂੰ, ਤੇ ਉਹਦੇ 'ਚ ਤੁਸੀਂ ਹੁਣ ਮਜੀਠੇ ਜਾ ਕੇ ਇੱਕ ਐਂਟੀ ਸੀਰਮ ਵੈਕਸੀਨ ਹੁੰਦੀ ਆ, ਉਹ ਲਗਵਾਉਣੀ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ।
ਠੀਕ ਹੈ ਜੀ।
ਅਸੀਂ ਸਾਰੇ ਹੈਲਥ ਡਿਪਾਰਟਮੈਂਟ ਤੋਂ ਆਏ ਆ, ਡਾਕਟਰ ਸਾਹਿਬ ਨੇ, ਡਾਕਟਰ ਮੀਨੂ ਨੇ, ਸਾਡੇ ਫਾਰਮੇਸੀ ਅਫਸਰ ਨੇ, ਠੀਕ ਹੈ ਜੀ। ਅਸੀਂ ਸਾਰੇ ਨਾਲ ਹੈਲਥ ਡਿਪਾਰਟਮੈਂਟ ਤੋਂ ਆ।
ਠੀਕ ਹੈ ਜੀ।
ਸੋ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਨ ਹੀ ਆਏ ਆ ਕਿ ਤੁਸੀਂ ਹੁਣ ਅੱਗੇ ਕੀ ਕਰਨਾ ਆ। ਭਾਵੇਂ ਤੁਸੀਂ ਇੱਕ ਡੋਜ਼ ਜਿਹੜੀ ਉਹ ਲਗਵਾ ਲਈ ਆ, ਪਰ ਐਂਟੀ ਸੀਰਮ ਲਗਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਮਜੀਠੇ ਅਸੀਂ ਗੱਲ ਕੀਤੀ ਹੋਈ ਆ, ਜਿੰਨੇ ਵੀ ਇਹ ਪਿੰਡ ਵਾਲੇ ਨੇ ਅੱਜ 2 ਵਜੇ ਤੋਂ ਬਾਅਦ ਵੀ ਉੱਥੇ ਇੰਜੈਕਸ਼ਨ ਜਿਹੜੇ ਆ ਤੁਹਾਨੂੰ ਸਾਰਿਆਂ ਨੂੰ ਲੱਗਣਗੇ। ਤੁਸੀਂ ਜਾ ਕੇ ਤੇ ਲਗਵਾਓ। ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਤੁਹਾਡੀ 0, 4, 7 ਤੇ 28 ਇਹ ਡੋਜ਼ ਨੇ, ਉਹ ਵੀ ਤੁਹਾਨੂੰ ਉੱਥੋਂ ਗਾਈਡ ਕਰ ਦਿੱਤਾ ਜਾਊਗਾ। ਤੁਹਾਡਾ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮੈਂ ਡਾਕਟਰ ਮੀਨੂ ਪਿੰਡ ਲਹਿਰਕੇ ਤੋਂ ਕੰਮ ਕਰਦੀ ਹਾਂ ਐਜ਼ ਏ RMO, ਤੇ ਮੈਂ ਅੱਜ ਪਿੰਡ ਕੋਟਲੀ ਢੋਲੇ ਸ਼ਾਹ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੱਢਣ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ, ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲੱਗਣੀ ਹੈ ਤੇ ਕਿਹੜੀ ਕਿਹੜੀ ਡੋਜ਼ ਕਿਹੜੇ ਕਿਹੜੇ ਦਿਨ ਲੱਗਣੀ ਆ, ਤੁਸੀਂ ਉਹ ਡੋਜ਼ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ। ਪਲੱਸ ਅਸੀਂ ਵੇਟਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਤਾਂ ਕਿ ਉਹ ਜਿੰਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟ੍ਰੀਟਮੈਂਟ ਉਹਨਾਂ ਨੂੰ ਮਿਲ ਸਕੇ। ਸਭ ਨੂੰ ਧੰਨਵਾਦ। ਤੇ
ਜੀ ਮੈਡਮ, 2 ਦਿਨ ਬੀਤਣ ਤੋਂ ਬਾਅਦ ਚ ਟੀਮ ਪਹੁੰਚੀ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ। ਉਹਦੇ ਮੁਤਾਬਿਕ ਸਾਡਾ ਅੱਜ ਦਾ ਦਿਨ ਹੀ ਬਣਦਾ ਸੀ ਆਉਣ ਦਾ ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ ਤੇ ਆਪਣੀ ਇਹਨਾਂ ਨੇ ਸਾਨੂੰ ਨਹੀਂ ਇਨਫੋਰਮ ਕੀਤਾ।
ਪਰ ਇਹ ਜੋ ਘਟਨਾ
ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ 'ਚ ਕੰਮ ਵੀ ਕਰਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ। ਕੀ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ। ਉਹ ਅਸੀਂ ਕੁਝ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ, ਬਟ ਅੱਗੇ ਤੋਂ ਸਭ ਨੂੰ ਬੇਨਤੀ ਕਿ ਕੋਈ ਇਹੋ ਜਿਹੀ ਦੁਰਘਟਨਾ ਹੈ, ਪਲੀਜ਼ ਸਾਡੇ ਤੱਕ ਜ਼ਰੂਰ ਇਨਫੋਰਮ ਕਰਨ ਤਾਂ ਕਿ ਅਸੀਂ ਅੱਗੇ ਗਾਈਡਲਾਈਨ ਦਾ ਕਿ ਹੁਣ ਆਲਮੋਸਟ ਇੱਕ ਦਿਨ ਬੀਤ ਚੁੱਕਿਆ ਵਾ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਮਜੀਠੇ ਤੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ।
ਗਾਈਡਲਾਈਨ ਕਿਦਾਂ ਦੀ ਹੈ ਜੀ?
ਤੁਸੀਂ ਹਰ ਇੱਕ ਜਨ ਵਿਦਆਊਟ ਲਾਪਰਵਾਹੀ ਨਾਲ ਉੱਥੇ ਜਾ ਕੇ ਇੰਜੈਕਸ਼ਨ ਲਵਾਉਣ ਤਾਂ ਕਿ ਤੁਸੀਂ ਸੇਫ ਹੋ ਜਾਓ। ਤੇ ਬਾਕੀ ਵੀ ਅਸੀਂ ਕਿਹਾ ਵਾ ਕਿ ਜੇ ਕਿਸੇ ਹੋਰ ਨੂੰ ਜਿਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ, ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟ੍ਰੀਟਮੈਂਟ ਪੂਰੀ ਦੀ ਪੂਰੀ ਲਓ।
ਘਰ ਘਰ ਜਾ ਕੇ।